ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਗੱਲ ਕਰਾਂਗੇ LAADLIYA ਵੀਡੀਓ ਬਾਰੇ। ਸੋ ਜਦ ਰੋਜੀ ਦੇ ਦੋ ਧੀਆਂ ਹੁੰਦੀਆਂ ਨੇ ਤੇ ਗੁਰਪ੍ਰੀਤ ਉਹਨਾਂ ਦੇ ਨਾਲ ਕੀ ਕਰਦਾ ਹੈ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਰੋਜੀ ਦਾ ਟੈਸਟ ਸਕੈਨ ਕਰਵਾਇਆ ਜਾਂਦਾ ਹੈ ਤੇ ਉਸ ਦੇ ਵਿੱਚ ਹੁੰਦੀਆਂ ਤਾਂ ਕੁੜੀਆਂ ਹੈ, ਪਰ ਮੁੰਡਾ ਦੱਸ ਦਿੱਤਾ ਜਾਂਦਾ ਹੈ। ਪਰ ਜਦ ਰੋਜੀ ਦੇ ਦੋ ਧੀਆਂ ਪੈਦਾ ਹੁੰਦੀਆਂ ਨੇ ਤੇ ਗੁਰਪ੍ਰੀਤ ਨੂੰ ਬਹੁਤ ਗੁੱਸਾ ਆਉਂਦਾ ਹੈ, ਕਿਉਂਕਿ ਉਹ ਸੋਚ ਰੱਖ ਰਿਹਾ ਸੀ ਕਿ ਮੁੰਡਾ ਹੀ ਹੋਵੇਗਾ ਤੇ ਡਾਕਟਰਾਂ ਵੱਲੋਂ ਝੂਠ ਬੁਲਾਇਆ ਜਾਂਦਾ ਏ ਉਸਦੀ ਜਠਾਣੀ ਦੇ ਕੋਲੋਂ ਕਿ ਮੁੰਡਾ ਹੋਣਾ ਹੈ, ਕਿਉਂਕਿ ਉਸਨੇ ਇੱਕ ਪਲਾਨ ਕੀਤਾ ਸੀ। ਤੇ ਉਹ ਦੋ ਕੁੜੀਆਂ ਪੈਦਾ ਹੋਣ ਤੋਂ ਬਾਅਦ ਜਦ ਉਹ ਉਸ ਉਹਨਾਂ ਕੁੜੀਆਂ ਨੂੰ ਘਰ ਨਹੀਂ ਰੱਖਣਾ ਚਾਹੁੰਦਾ ਸੀ, ਉਹ ਸੋਚਦਾ ਸੀ ਕਿ ਹੁਣ ਇੱਕ ਕੁੜੀ ਰੱਖਾਂਗਾ, ਇੱਕ ਮੈਂ ਇਸ ਨੂੰ ਕਿਤੇ ਸੁੱਟ ਦੇਵਾਂਗਾ। ਪਰ ਜਦ ਉਸਦਾ ਹੀ ਚਾਚੇ ਦਾ ਮੁੰਡਾ ਬੁੱਟਰ ਉਹ ਆਪਣੀ ਝੋਲੀ ਵਿੱਚ ਪਵਾ ਲੈਂਦਾ ਏ, ਗੁਰਪ੍ਰੀਤ ਵੀ ਮੰਨ ਜਾਂਦਾ ਹੈ, ਕਿਉਂਕਿ ਉਹ ਸੋਚਦਾ ਹੈ ਕਿ ਜੇ ਮੇਰੇ ਧੀਆਂ ਹੈ ਤੇ ਇਸਦੀ ਵੀ ਧੀ ਹੋਵੇਗੀ ਤੇ ਇਸਦਾ ਵੀ ਇਸਦਾ ਵੀ ਨੱਕ ਨੀਵਾਂ ਰਹੇਗਾ। ਪਰ ਉਹ ਇਹ ਨਹੀਂ ਸੋਚਦਾ ਕਿ ਉਸਦਾ ਦਿਲ ਕਿੰਨਾ ਵੱਡਾ ਹੈ, ਕਿਉਂਕਿ ਉਸਨੇ ਪਹਿਲਾਂ ਹੀ ਇਹ ਸੋਚਿਆ ਹੋਇਆ ਸੀ ਕਿ ਰੱਬ ਮੈਨੂੰ ਧੀ ਦੇ ਦੇਵੇ। ਇਹ ਕਿ ਤੁਸੀਂ ਪਿਛਲੀ ਵੀਡੀਓ ਵਿੱਚ ਦੇਖਿਆ ਵੀ ਹੋਵੇਗਾ ਕਿ ਬੁੱਟਰ ਆਪਣੇ ਮੁੰਡੇ ਨੂੰ ਬਹੁਤ ਗੁੱਸੇ ਹੁੰਦਾ ਹੈ ਤੇ ਉਹ ਪੜ੍ਹਦਾ ਨਹੀਂ। ਉਹ ਸੋਚਦਾ ਹੈ ਕਿ ਵੱਡਾ ਹੋ ਕੇ ਇਹ ਹੀ ਇਹਨਾਂ ਦੇ ਕੋਲੋਂ ਬਦਲਾ ਲਵੇਗਾ, ਜਿਹੜੀ ਕਿ ਉਹਨਾਂ ਨੇ ਪੈਲੀ ਸਾਡੇ ਕੋਲੋਂ ਖੋਈ ਆ। ਪਰ ਉਸਦੀ ਘਰਵਾਲੀ ਕਹਿ ਦਿੰਦੀ ਆ ਕਿ ਮੁੰਡੇ ਘੱਟ ਹੀ ਪੜ੍ਹਦੇ ਨੇ, ਤੇ ਉਹ ਫਿਰ ਸੋਚਦਾ ਹੈ ਕਿ ਕੁੜੀਆਂ ਹੀ ਪੜ੍ਹਦੀਆਂ ਨੇ, ਸੱਚਮੁੱਚ ਜੇ ਮੇਰੇ ਘਰ ਵੀ ਕੁੜੀ ਹੁੰਦੀ ਤੇ ਮੇਰਾ ਨਾਂ ਰੋਸ਼ਨ ਕਰਦੀ। ਤੇ ਉਸਦੇ ਦਿਮਾਗ ਵਿੱਚ ਉਸ ਟਾਈਮ ਤੋਂ ਹੀ ਕੁੜੀ ਬਾਰੇ ਸੋਚ ਆਉਂਦੀ ਆ ਤੇ ਉਹ ਚਾਹੁੰਦਾ ਸੀ ਕਿ ਮੇਰੇ ਘਰ ਕੁੜੀ ਹੋਵੇ। ਪਰ ਜਦ ਉਸਨੂੰ ਪਤਾ ਲੱਗ ਜਾਂਦਾ ਹੈ ਕਿ ਗੁਰਪ੍ਰੀਤ ਦੇ ਦੋ ਕੁੜੀਆਂ ਪੈਦਾ ਹੋਈਆਂ ਹੈ ਤੇ ਉਸਨੂੰ ਪਤਾ ਹੈ ਕਿ ਗੁਰਪ੍ਰੀਤ ਨੇ ਪਹਿਲੀ ਕੁੜੀ ਵੀ ਆਪਣੇ ਭਰਾ ਦੀ ਝੋਲੀ ਵਿੱਚ ਪਾ ਦਿੱਤੀ ਆ, ਤੇ ਉਹ ਉਹਨਾਂ ਦੇ ਘਰ ਚਲਾ ਜਾਂਦਾ ਹੈ ਤੇ ਜਾ ਕੇ ਗੁਰਪ੍ਰੀਤ ਨੂੰ ਇਹ ਕਹਿੰਦਾ ਹੈ ਕਿ ਮੈਂ ਪੈਲੀ ਵੀ ਤੁਹਾਨੂੰ ਛੱਡ ਦਿੰਦਾ ਹੈ, ਮੈਨੂੰ ਪੈਲੀ ਵੀ ਨਹੀਂ ਚਾਹੀਦੀ, ਮੈਂ ਕੇਸ ਵੀ ਵਾਪਸ ਲੈ ਲੈਂਦਾ ਹੈ, ਜਿਹੜੀ ਤੁਹਾਡੇ ਘਰ ਧੀਆਂ ਪੈਦਾ ਹੋਈਆਂ, ਇੱਕ ਧੀ ਮੇਰੇ ਝੋਲੀ ਵਿੱਚ ਪਾ ਦਿਓ। ਤਾਂ ਗੁਰਪ੍ਰੀਤ ਮੰਨ ਜਾਂਦਾ ਹੈ। ਉਹ ਸੋਚਦਾ ਹੈ ਕਿ ਇੱਕ ਤਾਂ ਪੈਲੀ ਦਾ ਖਹਿੜਾ ਛੁੱਟ ਰਿਹਾ ਤੇ ਇੱਕ ਇੱਕ ਮੇਰੀ ਧੀ ਮੈਨੂੰ ਇਹਨੂੰ ਦੇਣੀ ਪੈ ਰਹੀ, ਨਹੀਂ ਤਾਂ ਮੈਂ ਮਾਰ ਹੀ ਦੇਣੀ ਸੀ। ਤੇ ਉਹ ਇਹ ਸੋਚ ਕੇ ਗੁਰਪ੍ਰੀਤ ਉਸਨੂੰ ਦੇ ਦਿੰਦਾ ਹੈ ਤੇ ਉਹ ਸੋਚਦਾ ਹੈ ਕਿ ਇਹ ਕਿੰਨਾ ਮੂਰਖ ਆ, ਪਰ ਉਸਨੂੰ ਨਹੀਂ ਪਤਾ ਕਿ ਉਹ ਕਿੰਨਾ ਦਾਨ ਪੁੰਨ ਵਾਲਾ ਕੰਮ ਕਰਦਾ ਹੈ ਤੇ ਉਸਦੀ ਕਿੰਨੀ ਚੜ੍ਹਾਈ ਹੋਵੇਗੀ ਉਹ ਧੀ ਨੂੰ ਲੈਣ ਕਰਕੇ। ਪਰ ਗੁਰਪ੍ਰੀਤ ਆਪਣੇ ਹੱਥੀਂ ਹੀ ਆਪਣੀ ਲక్ష్ਮੀ ਨੂੰ ਕਿਸੇ ਹੋਰ ਦੀ ਝੋਲੀ ਵਿੱਚ ਪਾ ਦਿੰਦਾ ਹੈ। ਉਹ ਸੋਚਦਾ ਹੈ ਕਿ ਮੇਰੇ ਘਰ ਪੱਥਰ ਹੀ ਪੈਦਾ ਹੋ ਰਹੇ ਨੇ ਤੇ ਉਹ ਕੁੜੀਆਂ ਨੂੰ ਪੱਥਰ ਸਮਝਦਾ ਹੈ, ਪਰ ਉਸਨੂੰ ਨਹੀਂ ਪਤਾ ਕਿ ਹੀਰੇ ਪੈਦਾ ਹੋ ਰਹੇ ਨੇ। ਤੇ ਦੋਵੇਂ ਚਾਰ ਭੈਣਾਂ ਤੋਂ ਉਹ ਤਿੰਨ ਭੈਣਾਂ ਰਹਿ ਜਾਂਦੀਆਂ ਨੇ ਤੇ ਇੱਕ ਫਿਰ ਵੀ ਇਸਨੇ ਆਪਣੇ ਭਰਾ ਨੂੰ ਦਿੱਤੀ ਆ, ਇੱਕ ਘਰੇ ਰੱਖ ਲੈਂਦਾ ਹੈ ਤੇ ਮੰਨੂ ਵੀ ਵਾਪਸ ਆ ਜਾਂਦੀ ਆ। ਸੋ ਮੰਨੂ ਨੂੰ ਮਿਲ ਕੇ ਉਸਦੀ ਮੰਮੀ ਬਹੁਤ ਖੁਸ਼ ਹੁੰਦੀ ਆ। ਉਹ ਸੋਚਦੀ ਆ ਕਿ ਚੱਲ ਮੈਨੂੰ ਮੰਨੂ ਤਾਂ ਮਿਲ ਗਈ। ਸੋ ਇਸ ਤਰੀਕੇ ਨਾਲ ਗੁਰਪ੍ਰੀਤ ਦੇ ਚਾਰ ਕੁੜੀਆਂ ਹੋ ਜਾਂਦੀਆਂ ਨੇ ਤੇ ਉਹਨਾਂ ਵਿੱਚੋਂ ਦੋ ਉਹ ਦੂਜਿਆਂ ਨੂੰ ਹੀ ਵੰਡ ਦਿੰਦਾ ਹੈ ਤੇ ਦੋ ਉਸਨੂੰ ਰੱਖਣੀਆਂ ਹੀ ਪੈਂਦੀਆਂ ਨੇ। ਸੋ ਹੁਣ ਦੇਖਾਂਗੇ ਕਿ ਅੱਗੇ ਕੀ ਹੁੰਦਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।